ਪੰਜਾਬ ਦੀਆਂ ਤੀਸਰਾ ਐਡੀਸ਼ਨ ਥਰਡ ਈਅਰ ਦੇ ਵਿੱਚ ਜਿਹੜਾ ਸ਼ੁਰੂ ਕਰ ਰਿਹਾ। ਔਰ ਸੀਐਮ ਸਾਹਿਬ ਨੇ 29 ਅਗਸਤ ਨੂੰ ਖੇਡਾਂ ਵਤਨ ਪੰਜਾਬ ਦੀਆਂ ਦਾ ਜਿਹੜਾ ਮਹੂਰਤ ਸੀਗਾ, ਉਹ ਸ਼ੁਰੂ ਕੀਤਾ ਉੱਥੋਂ। ਉਸ ਤੋਂ ਬਾਅਦ ਜ਼ਿਲ੍ਹਾ ਲੈਵਲ ਤੇ, ਬਲਾਕ ਲੈਵਲ ਤੇ ਇਹ ਜਿਹੜੀਆਂ ਗੇਮਾਂ ਆ, ਇਹ ਚੱਲ ਰਹੀਆਂ ਨੇ। ਅੱਜ ਡੀਐਸਓ ਸਾਹਿਬ ਸਾਡੇ ਜਿਹੜੇ ਜ਼ਿਲ੍ਹਾ ਖੇਡ ਅਫਸਰ ਨੇ, ਇਹਨਾਂ ਨੇ ਦੱਸਿਆ ਕਿ ਇਸੇ ਤਰ੍ਹਾਂ ਬਲਾਕ ਲੈਵਲ ਤੋਂ ਬਾਅਦ ਫਿਰ ਜ਼ਿਲ੍ਹਾ ਲੈਵਲ ਤੇ ਜਿਹੜਾ ਹੈ ਉਹ ਹੋਣਗੀਆਂ, ਫਿਰ ਉਸ ਤੋਂ ਬਾਅਦ ਸਟੇਟ ਲੈਵਲ ਤੇ ਹੋਣਗੀਆਂ। ਸੋ ਮੈਂ ਸਾਰੇ ਆਪਣੇ ਬੱਚਿਆਂ ਨੂੰ, ਇੱਕ ਬੜਾ ਅੱਛਾ ਇੱਕ ਅਵਸਰ ਮਿਲਿਆ ਹੈ ਪੰਜਾਬ, ਬਹੁਤ ਧੰਨਵਾਦੀ ਹਾਂ ਕਿ ਸਾਡੇ ਪਠਾਨਕੋਟ ਵਾਸਤੇ ਉਹ ਇੰਨਾ ਕੁਝ ਕਰ ਰਹੇ ਨੇ। ਸਾਡੇ ਬੜੇ ਯੰਗ ਜਿਹੜੇ ਖੇਡ ਅਫਸਰ ਨੇ, ਜ਼ਿਲ੍ਹਾ ਖੇਡ ਅਫਸਰ ਜਿਹੜੇ ਹੁਣੀ 2 ਦਿਨ ਹੋਏ ਇਹਨਾਂ ਨੂੰ ਆਏ ਦੇ, ਇਹ ਬੜਾ ਇੱਕ ਅੱਛਾ, ਅੱਜ ਦੇਖ ਕੇ ਇੱਥੇ ਇਸ ਏਰੀਆ ਦਾ ਮਾਹੌਲ ਦੇਖ ਕੇ ਬੜੀ ਖੁਸ਼ੀ ਹੋਈ ਹੈ ਕਿ ਸੈਂਕੜਾਂ ਦੀ ਤਾਦਾਦ ਦੇ ਵਿੱਚ ਬੱਚੇ ਜਿਹੜੇ ਆ ਉਹ ਅੱਜ ਪਾਰਟਿਸਿਪੇਟ ਕਰ ਰਹੇ ਨੇ ਔਰ ਬੱਚਿਆਂ ਬੜੀ ਖੁਸ਼ੀ ਹੁੰਦੀ ਹੈ ਬੱਚਿਆਂ ਨੂੰ ਇਹ ਦੇਖ ਕੇ ਵੀ ਜਿਸਲੇ ਬੱਚੇ ਇਹਨਾਂ ਗੇਮਾਂ ਦੇ ਵਿੱਚ ਆਉਂਦੇ ਆ, ਇਹੋ ਹੀ ਬੱਚੇ ਜਿਹੜੇ ਆ ਅੱਗੇ ਜਾਂਦੇ ਆ। ਅੱਜ ਇਹ ਬਲਾਕ ਲੈਵਲ ਤੇ ਖੇਡ ਰਹੇ ਆ, ਕੱਲ੍ਹ ਡਿਸਟ੍ਰਿਕਟ ਤੇ, ਫਿਰ ਸਟੇਟ ਤੇ ਜਾਣਗੇ, ਫਿਰ ਉਸ ਤੋਂ ਬਾਅਦ ਨੈਸ਼ਨਲ ਖੇਡਣਗੇ, ਫਿਰ ਉਸ ਤੋਂ ਬਾਅਦ ਇਹ ਏਸ਼ੀਆ ਗੇਮ ਦੇ ਵਿੱਚ, ਓਲੰਪੀਆਡ ਦੇ ਵਿੱਚ, ਮਤਲਬ ਹਰ ਜਗ੍ਹਾ ਹਿੱਸਾ ਲੈਣਗੇ। ਸੋ ਮੇਨ ਨਰਸਰੀ ਜਿਹੜੀ ਹੈ ਉਹ ਇੱਥੋਂ ਹੈ, ਇੱਥੋਂ ਬੱਚਿਆਂ ਨੇ ਸ਼ੁਰੂਆਤ ਕਰਨੀ ਹੈ ਔਰ ਜਿਹੜੇ ਬੱਚੇ ਟੈਲੈਂਟ ਹੋਣਗੇ ਉਹ ਆਪਣੇ ਆਪ ਜਿਹੜੇ ਉਹ ਅੱਗੇ ਨਿਕਲ ਜਾਂਦੇ। ਤੋ ਮੇਰੇ ਨਾਲ ਅਰੁਣ ਜੀ, ਅਰੁਣ ਸ਼ਰਮਾ ਜੀ, ਸਾਡੇ ਜਿਹੜੇ ਇਹ ਗੇਮਾਂ ਆਲਰੇਡੀ ਇੱਥੇ ਦੇਖਦੇ ਵੀ ਸੀਗੇ ਔਰ ਇਹ ਬੜਾ ਅੱਛਾ ਇਹਨਾਂ ਦਾ ਉਪਰਾਲਾ ਹੈ। ਸ਼ੁਰੂ ਤੋਂ ਡੀਐਸਓ ਸਾਹਿਬ ਸ਼ੁਰੂ ਤੋਂ ਹੀ ਲੱਗੇ ਨੇ ਔਰ ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਤੇ ਉਸ ਤੋਂ ਬਾਅਦ ਮਤਲਬ ਉਸ ਤੋਂ ਬਾਅਦ ਜਿਹੜੇ ਬੱਚੇ ਅੱਗੇ ਜਾਣਗੇ, ਉਹਨਾਂ ਨੂੰ ਸਟੇਟ ਲੈਵਲ ਤੇ ਕੈਸ਼ ਪ੍ਰਾਈਜ਼ ਜਿਹੜਾ ਹੈ ਉਹ ਮੇਰੇ ਖਿਆਲ ਕਿੰਨਾ ਕਰੋੜ ਰੱਖਿਆ?
10,000। ਫਸਟ ਨੂੰ। ਫਸਟ ਨੂੰ 10,000 ਹੈ ਜੀ, ਸੈਕੰਡ ਨੂੰ 7 ਜਾਂ 5 ਹੈ ਜੀ।
ਮਤਲਬ 10,000, 7000, 5000।
ਸਾਰੀਆਂ ਗੇਮਾਂ।
ਇਸ ਤਰੀਕੇ ਦੇ ਨਾਲ ਗੇਮਾਂ ਦੇ ਵਿੱਚ ਜਿਹੜਾ ਉਹ ਆਪਣੇ ਪ੍ਰਾਈਜ਼ ਦਿੱਤੇ ਜਾਣਗੇ। ਸੀਐਮ ਸਾਹਿਬ ਨੇ ਮੇਰੇ ਖਿਆਲ 10 ਕਰੋੜ ਦਾ ਪ੍ਰਾਈਜ਼ ਵੰਡਿਆ।
9.5 ਕਰੋੜ ਲਾਸਟ ਈਅਰ।
ਪਿਛਲੇ ਸਾਲ 9.5, 10 ਕਰੋੜ ਦਾ ਜਿਹੜਾ ਪ੍ਰਾਈਜ਼ ਉਹ ਦਿੱਤੇ ਆ। ਇਸ ਸਾਲ ਜਿਹੜਾ ਹੈ ਉਸ ਤੋਂ ਵਧਾ ਕੇ ਹੋਰ ਰੱਖੇ ਨੇ। ਕਰੋੜਾਂ ਦੇ ਰੂਪ 'ਚ ਜਿਹੜਾ ਪ੍ਰਾਈਜ਼ ਹੈ ਉਹ ਲੋਕਾਂ ਨੂੰ ਜਿਹੜਾ ਉਹ ਬੱਚਿਆਂ ਨੂੰ ਜਿਹੜਾ ਉਹ ਦਿੱਤਾ ਜਾਏਗਾ, ਤਾਂ ਕਿ ਬੱਚਿਆਂ ਨੂੰ ਥੋੜ੍ਹਾ ਮਨ ਦੇ ਵਿੱਚ ਆਵੇ ਕਿ ਅਸੀਂ ਗੇਮਾਂ ਦੇ ਵਿੱਚ ਹਿੱਸਾ ਲੈਣਾ। ਸਾਰੀਆਂ ਦਿੱਤੀਆਂ ਜਾਣਗੀਆਂ ਤਾਂ ਕਿ ਅਸੀਂ ਆਪਣੀ ਖੇਡਾਂ ਨੂੰ ਜਿਹੜਾ ਉਹ ਪ੍ਰਮੋਟ ਕਰੀਏ ਔਰ ਆਸ ਕਰਦੇ ਹਾਂ ਕਿ ਪੰਜਾਬ ਜਿਹੜਾ ਹੈ ਉਹ ਨੰਬਰ 1 ਪੂਰੇ ਹਿੰਦੁਸਤਾਨ 'ਚ ਆਏਗਾ ਖੇਡਾਂ ਦੇ ਰੂਪ ਦੇ ਵਿੱਚ, ਕਿਉਂਕਿ ਅਸੀਂ ਇੱਥੋਂ ਹੀ ਬੱਚੇ ਜਦੋਂ ਇਹੋ ਹੀ ਨਰਸਰੀ ਹੈ, ਇੱਥੋਂ ਬੱਚੇ ਪੈਦਾ ਕਰਾਂਗੇ, ਇਹ ਬੱਚੇ ਅੱਗੇ ਜਾ ਕੇ ਜਿਹੜਾ ਨਾ ਉਹ ਗੇਮਾਂ ਖੇਡਣਗੇ, ਬੜਾ ਉੱਚਾ ਜਾਵਾਂਗੇ। ਤੇ ਮੇਰੇ ਸਾਰੇ ਬੱਚਿਆਂ ਨੂੰ ਅੱਜ ਵਧਾਈ ਵੀ ਹੈ ਔਰ ਮੇਰਾ ਆਸ਼ੀਰਵਾਦ ਵੀ ਹੈ ਕਿ ਬੱਚੇ ਅੱਛੀ ਤਰ੍ਹਾਂ ਖੇਡਣ, ਆਪਣੇ ਮਾਂ-ਬਾਪ ਦਾ ਔਰ ਆਪਣੇ ਜਿਹੜੇ ਇਹਨਾਂ ਦੇ ਕੋਚ ਹੈਗੇ, ਜਿਹੜੇ ਇਹਨਾਂ ਨੂੰ ਪੜ੍ਹਾਉਂਦੇ ਨੇ ਜਾਂ ਜਿਹੜੇ ਇਹਨਾਂ ਨੂੰ ਟ੍ਰੇਨ ਕਰਦੇ ਨੇ, ਉਹਨਾਂ ਸਾਰਿਆਂ ਦਾ ਨਾਮ ਔਰ ਸਰਕਾਰ ਦਾ ਨਾਮ ਜਿਹੜਾ ਉਹ ਰੋਸ਼ਨ ਕਰਨ। ਧੰਨਵਾਦ।
ਅੱਜ ਖੇਡਾਂ ਵਤਨ ਪੰਜਾਬ ਦੀਆਂ ਦਾ ਪਠਾਨਕੋਟ ਦੇ ਬਲਾਕ ਜਿਹੜਾ ਉਹ ਸਟਾਰਟ ਹੋ ਚੁੱਕਾ ਆ ਔਰ ਮੈਂ ਸਾਰੇ ਪਠਾਨਕੋਟ ਵਾਸੀਆਂ ਨੂੰ ਅਪੀਲ ਕਰ ਰਿਹਾ ਹਾਂ ਵੀ ਤੁਸੀਂ ਵੱਧ ਚੜ੍ਹ ਕੇ ਇਹਨਾਂ ਖੇਡਾਂ ਵਿੱਚ ਪਾਰਟੀਸਪੇਟ ਕਰੋ। ਅੱਜ ਟੀਮ ਗੇਮਸ ਜਿਹੜੇ ਆ ਉਹਨਾਂ ਦਾ ਕੰਪੀਟੀਸ਼ਨ ਹੋ ਰਿਹਾ, ਐਥਲੈਟਿਕਸ ਦਾ ਕੱਲ੍ਹ ਹੋਏਗਾ।
ਔਰ ਅੱਜ ਬਹੁਤ ਹੀ ਭਾਰੀ ਉਤਸ਼ਾਹ ਆ ਬੱਚਿਆਂ ਦੇ ਵਿੱਚ, ਬਹੁਤ ਐਂਟਰੀ ਜਿਹੜੀ ਆ ਬੱਚਿਆਂ ਦੀ, ਬਹੁਤ ਜ਼ਿਆਦਾ ਪਾਰਟੀਸਪੇਸ਼ਨ ਵੱਧ ਗਈ ਆ। ਔਰ ਇਹ ਬਹੁਤ ਖੁਸ਼ੀ ਵਾਲੀ ਗੱਲ ਆ ਕਿ ਸੀਐਮ ਸਾਹਿਬ ਦੇ ਉਪਰਾਲਾ ਜਿਹੜਾ ਸੀ, ਉਹ ਇੱਕ ਹੁਣ ਜਿਹੜਾ ਆ ਛੋਟਾ ਜਿਹਾ ਰੁੱਖ ਸੀ, ਉਹ ਵੱਡੇ ਦਰਖਤ ਦੀ ਵੱਲ ਬਣ ਰਿਹਾ ਆ ਔਰ ਬੱਚੇ ਦਿਨ ਬਦਲ ਦਿਨ ਗੇਮਾਂ ਦੇ ਨਾਲ ਜੁੜ ਰਹੇ ਨੇ ਵੱਧ ਤੋਂ ਵੱਧ। ਔਰ ਅਸੀਂ ਬਾਕੀ ਬਲਾਕਾਂ ਦੇ ਵਿੱਚ ਵੀ ਸਾਰਿਆਂ ਨੂੰ ਅਪੀਲ ਕਰਦੇ ਆ ਵੀ ਵੱਧ ਤੋਂ ਵੱਧ ਪਾਰਟੀਸਪੇਸ਼ਨ ਕਰੋ ਔਰ ਆਪਣਾ ਜਿਹੜਾ ਆ ਪਠਾਨਕੋਟ ਦਾ ਨਾਂ ਆ, ਉਹ ਤੁਸੀਂ ਪੰਜਾਬ ਦੇ ਵਿੱਚ ਸਟੇਟ ਗੇਮਾਂ ਜਾ ਕੇ ਰੋਸ਼ਨ ਕਰੋ।
ਦੀਆਂ, ਆਓ ਦੇਖੋ।